ਤੁਸੀਂ ਕਿਹਾ ਮੈਨੂੰ ਨਹੀਂ ਪਤਾ ਕਿਹੜੀ ਸਰਕਾਰ ਆਊ, ਤੁਹਾਨੂੰ ਅਜੇ ਵੀ ਨਹੀਂ ਪਤਾ ਕਿਹੜੀ ਸਰਕਾਰ ਆਊਗੀ? ਤੁਹਾਨੂੰ Confidence ਨਹੀਂ ਹੈ ਕਿ ਕਾਂਗਰਸ ਆਊਗੀ?
ਨਹੀਂ ਨਹੀਂ ਯਾਰ, ਅਸੀਂ ਤਾਂ ਦੇਖੋ, ਸਰਕਾਰ ਲੋਕਾਂ ਨੇ ਬਣਾਉਣੀ ਆ। ਸਰਕਾਰ ਬੇਸਿਕਲੀ ਲੋਕਾਂ ਨੇ ਬਣਾਉਣੀ ਹੈਗੀ, ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ। ਆਮ ਆਦਮੀ ਪਾਰਟੀ ਦੇਖੋ, ਆਮ ਆਦਮੀ ਦੀ ਪਾਰਟੀ ਕਾਰਗੁਜ਼ਾਰੀ ਜਿਹੜੀ ਹੈ ਲੋਕਾਂ ਦੇ ਸਾਹਮਣੇ ਹੈਗੀ ਆ। ਅਕਾਲੀ ਦਲ, ਚਾਰ ਅਕਾਲੀ ਦਲ ਇੱਦਾਂ ਬਣ ਗਏ ਜਿੱਦਾਂ ਰੀਜਨਲ ਅਕਾਲੀ ਦਲ ਹੁੰਦੇ ਆ। ਲੇਕਿਨ ਉਹਦੇ ਬਾਵਜੂਦ ਵੀ ਪੋਲੀਟੀਕਲ ਟਰਮੋਇਲ ਹੈਗਾ ਪੰਜਾਬ ਦੇ ਵਿੱਚ। ਲੋਕੀ ਹਜੇ ਬਹੁਤ Calerity 'ਚ ਨਹੀਂ ਹੈਗੇ ਵੀ ਅਸੀਂ ਕਿਹਨੂੰ ਲੈ ਕੇ ਆ ਰਹੇ ਹਾਂ। ਐਵੇਂ ਕਿਤੇ ਭੁਲੇਖੇ 'ਚ ਨਹੀਂ ਕੋਈ ਵੀ, ਮੈਂ ਤਾਂ ਨਹੀਂ ਐਟਲੀਸਟ ਭੁਲੇਖੇ 'ਚ।
ਅੱਛਾ, ਤੁਸੀਂ ਚੁਆਇਸ ਨਹੀਂ ਬਣੇ ਲੋਕਾਂ ਦੀ ਅਜੇ?
ਨਹੀਂ, ਮੈਂ ਕਹਿੰਦਾ ਭੁਲੇਖੇ 'ਚ ਨਹੀਂ ਹੈ, ਕਿਉਂਕਿ ਪੰਜਾਬੀਆਂ ਦਾ ਕੋਈ ਪਤਾ ਨਹੀਂ ਹੁੰਦਾ ਭਈ ਅਖੀਰਲੇ 15 ਦਿਨਾਂ 'ਚ ਕਿਹੋ ਜਿਹਾ ਹਵਾ ਦਾ ਬੁੱਲਾ ਆਉਣਾ ਤੇ ਨਹੀਂ ਕੀ ਕਰਨਾ ਹੈਗਾ।
ਠੀਕ ਹੈ।
ਸੋ ਇਸ ਕਰਕੇ ਮੈਨੂੰ ਲੱਗਦਾ ਸਾਨੂੰ ਐਫਰਟ, ਕਿਉਂਕਿ ਮੈਨੂੰ ਤਾਂ ਸਪੋਰਟਸ ਦੇ ਨਜ਼ਰੀਏ ਤੋਂ ਵੀ ਕਈ ਵਾਰੀ ਮੈਂ ਦੇਖਦਾ ਹੁੰਦਾ, ਕਈ ਵਾਰੀ ਲਾਸਟ 10 ਕੁ ਮਿੰਟ ਰਹਿੰਦੇ ਹੁੰਦੇ ਆ, ਕਈ ਵਾਰੀ ਠਾਹ ਠਾਹ ਦੋ ਤਿੰਨ ਗੋਲ ਹੁੰਦੇ ਆ, ਐ ਕਰਕੇ ਮੈਚ ਇੱਧਰ ਜਿੱਤਿਆ ਜਿੱਤਿਆ, ਹਾਰ ਕੇ ਉਹ ਜਾਂਦੀ ਆ ਟੀਮਾਂ।